ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ 51 ਦਿਨ ਲਗਾਤਾਰ ਇਹ ਪਾਠ ਕੀਤਾ, ਉਸ ਤੋਂ ਬਾਅਦ ਸਾਡੇ ਵੱਡੇ ਤੋਂ ਵੱਡੇ ਕਾਰਜ ਵੀ ਜਿਹੜੇ ਰਾਸ ਆ ਗਏ। ਗੁਰੂ ਸਾਹਿਬ ਜੀ ਨੇ ਆਪ ਅੰਗ ਸੰਗ ਸਹਾਈ ਹੋ ਕੇ ਸਾਡੇ ਉਹ ਕਾਰਜ ਆਪ ਕਰਵਾਏ। ਕਿਹੜਾ ਪਾਠ ਹੈ ਤੇ ਕਿਸ ਵਿਧੀ ਨਾਲ ਮੈਂ ਕੀਤਾ, ਉਹ ਮੈਂ ਤੁਹਾਡੇ ਨਾਲ ਸਾਰਾ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜਾ ਦੂਸਰਾ ਚੈਨਲ ਹੈ ਜੀ, ਉਹਤੇ ਤਾਂ ਮੈਂ ਕਾਫੀ ਵਾਰੀ ਚੀਜ਼ਾਂ ਸ਼ੇਅਰ ਕੀਤੀਆਂ ਨੇ, ਪਰ ਇਸ ਚੈਨਲ ਤੇ ਮੈਂ ਪਹਿਲੀ ਵਾਰ ਸ਼ੇਅਰ ਕਰਨ ਲੱਗੀ ਹਾਂ। ਤੇ ਜਿਹੜੇ ਮੇਰੇ ਨਾਲ ਵਿਊਅਰ ਉਸ ਚੈਨਲ ਤੇ ਵੀ ਜੁੜੇ ਹੋਏ ਆ, ਉਹਨਾਂ ਨੂੰ ਤਾਂ ਇਹ ਗੱਲ ਪਤਾ ਹੀ ਹੈ ਕਿ ਇੱਕ ਟਾਈਮ ਨਾ ਸਾਡੇ ਤੇ ਬਹੁਤ ਜ਼ਿਆਦਾ ਔਖਾ ਆ ਗਿਆ ਸੀ, ਬਹੁਤ ਹੀ ਮੁਸ਼ਕਿਲਾਂ ਭਰਿਆ ਸਮਾਂ ਆ ਗਿਆ ਸੀ। ਮਤਲਬ ਹਰ ਪੱਖੋਂ ਦੁੱਖ ਸੀ, ਘਰ ਵਿੱਚ ਦੁੱਖ, ਕਲੇਸ਼, ਲੜਾਈ ਝਗੜਾ, ਰੋਗ, ਨਸ਼ਾ, ਹਰ ਇੱਕ ਚੀਜ਼ ਦਾ ਵਾਸ ਸੀਗਾ ਘਰ ਦੇ ਵਿੱਚ। ਮਤਲਬ ਪ੍ਰੋਬਲਮਾਂ ਨਾ ਵੱਧਦੀਆਂ ਜਾ ਰਹੀਆਂ ਸੀ, ਘਟਦੀਆਂ ਨਹੀਂ ਸੀ। ਤੇ ਟੈਨਸ਼ਨ ਵੀ ਹੋਣੀ ਸ਼ੁਰੂ ਹੋ ਗਈ ਘਰ ਦੇ ਵਿੱਚ। ਸਮਝ ਨਹੀਂ ਆ ਰਿਹਾ ਸੀ ਵੀ ਕੀ ਕਰੀਏ ਕੀ ਨਾ ਕਰੀਏ। ਕੋਈ ਕੰਮ ਧੰਦਾ ਨਹੀਂ ਸੀ, ਕੋਈ ਕਮਾਈ ਦਾ ਸਾਧਨ ਤੱਕ ਨਹੀਂ ਸੀ। ਮੇਰੇ ਹਸਬੰਡ ਨੇ ਕਈਆਂ ਨੂੰ ਮਿੰਨਤ ਵੀ ਕਰਨੀ ਵੀ ਮੈਨੂੰ ਚਾਹੇ 5000 ਤੇ ਹੀ ਲਗਵਾ ਦਿਓ, ਤੁਸੀਂ ਮੈਨੂੰ ਕੰਮ ਲਗਵਾ ਦਿਓ। ਸਭ ਤੋਂ ਪਹਿਲੀ ਜਿਹੜੀ ਚਿੰਤਾ ਸੀ ਉਹ ਮੇਰੀ ਤੇ ਮੇਰੇ ਹਸਬੰਡ ਦੀ ਇਹ ਸੀ ਵੀ ਚਲੋ ਇਹਨਾਂ ਦਾ ਕੋਈ ਕੰਮ ਲੱਗ ਜਾਵੇ ਤਾਂ ਕਿ ਘਰ ਦੇ ਵਿੱਚ ਜਿਹੜਾ ਆਪਣਾ ਆਮ ਦੇਖੋ ਚਾਹੀਦਾ ਤਾਂ ਆਪਾਂ ਨੂੰ ਰੋਟੀ ਪਾਣੀ ਹੁੰਦਾ ਹਨਾ, ਤੇ ਵੀ ਰੋਟੀ ਪਾਣੀ ਚੱਲਣਾ ਸੌਖਾ ਹੋ ਜੇ ਤੇ ਵੀ ਹੋਰ ਨਾ ਸਹੀ ਘੱਟੋ ਘੱਟ ਥੋੜ੍ਹੀ ਜਿਹੀ ਇਨਕਮ ਦੀ ਹੀ ਕੋਈ ਨੌਕਰੀ ਲੱਗ ਜਾਵੇ ਤਾਂ ਕਿ ਥੋੜ੍ਹਾ ਥੋੜ੍ਹਾ ਖਰਚਾ ਜਿਹੜਾ ਚੱਲਣਾ ਸ਼ੁਰੂ ਹੋ ਜਾਵੇ। ਤਾਂ ਬਹੁਤ ਇਹਨਾਂ ਨੇ ਕੋਸ਼ਿਸ਼ ਕੀਤੀ, 5-6 ਮਹੀਨੇ ਇਹਨਾਂ ਨੇ, ਮਤਲਬ ਤੁਸੀਂ ਇਹ ਸਮਝ ਲਓ ਵੀ ਲੋਕਾਂ ਦੇ ਅੱਗੇ ਇੱਦਾਂ ਹੱਥ ਜੋੜ ਕੇ ਵੀ ਇਹਨਾਂ ਨੇ ਕਿਹਾ ਵੀ ਮੈਨੂੰ ਕੰਮ ਲਗਵਾ ਦਿਓ, ਪਰ ਨਹੀਂ, ਮਤਲਬ ਕੋਈ ਕੰਮ ਨਹੀਂ ਇਹਨਾਂ ਨੂੰ ਮਿਲਿਆ। ਉਸ ਤੋਂ ਬਾਅਦ ਨਾ ਮਤਲਬ ਕਿ ਤੁਸੀਂ ਇਹ ਸਮਝ ਲਓ ਵੀ ਜਦੋਂ ਆਪਾਂ ਬਹੁਤ ਜ਼ਿਆਦਾ ਦੁਖੀ ਹੁੰਦੇ ਹਾਂ ਤੇ ਆਪਾਂ ਗੁਰੂ ਸਾਹਿਬ ਨੂੰ ਨਾ ਸੱਚੇ ਦਿਲੋਂ ਜਦੋਂ ਪੁਕਾਰਦੇ ਹਾਂ, ਉਦੋਂ ਗੁਰੂ ਸਾਹਿਬ ਜੀ ਜ਼ਰੂਰ ਅੰਗ ਸੰਗ ਸਹਾਈ ਹੋ ਕੇ ਸਾਡੇ ਜਿਹੜੇ ਕਾਰਜ ਜ਼ਰੂਰ ਕਰਦੇ ਨੇ। ਤਾਂ ਇੱਕ ਦਿਨ ਇੱਦਾਂ ਦਾ ਕੁਝ ਸਮਾਂ ਬਣਿਆ, ਘਰ ਦੇ ਵਿੱਚ ਪਹਿਲਾਂ ਕਦੇ ਜੀ ਇੰਨਾ ਪਾਠ ਨਹੀਂ ਸੀ ਹੋਇਆ, ਕੀ ਕਹਿਣਾ, ਕਦੇ ਕਦੇ ਪਾਠ ਹੁੰਦਾ ਸੀ, ਕਦੇ ਵਾਹਿਗੁਰੂ ਦਾ ਨਾਮ ਵੀ ਨਹੀਂ ਸੀ ਲੈਤਾ। ਪਰ ਪਰਮਾਤਮਾ ਨੇ ਐਸੀ ਮਿਹਰ ਕੀਤੀ, ਐਸੀ ਕਿਰਪਾ ਕੀਤੀ ਗੁਰੂ ਸਾਹਿਬ ਜੀ ਨੇ, ਘਰ ਦੇ ਵਿੱਚ ਗੁਰੂ ਸਾਹਿਬ ਦੇ ਚਰਨ ਪਏ, ਪਰਮਾਤਮਾ ਦੇ ਪੋਥੀ ਸਾਹਿਬ ਘਰ ਵਿੱਚ ਆਏ, ਸਹਿਜ ਪਾਠ ਇੱਕ ਅੰਗ ਸਾਹਿਬ ਸਹਿਜ ਪਾਠ ਤੋਂ ਆਰੰਭ ਕੀਤਾ ਸੀ ਮੈਂ। ਚਲੋ ਹੌਲੀ ਹੌਲੀ ਮੈਂ ਨਾ ਇੱਕ ਵਾਰੀ ਇੱਕ ਕਥਾ ਸੁਣਨੀ ਲੱਗ ਗਈ। ਉਦੋਂ ਨਾ ਮੇਰਾ ਮਨ ਹੁੰਦਾ ਕਿ ਮੈਨੂੰ ਕਿੱਥੋਂ ਸ਼ਾਂਤੀ ਮਿਲੇ, ਕਿੱਥੋਂ ਸਕੂਨ ਮਿਲੇ। ਬਾਣੀ ਜਪਣ ਨਾਲ ਵੀ ਮੈਨੂੰ ਸਕੂਨ ਮਿਲਦਾ ਸੀ।
ਫਿਰ ਮੈਂ ਵੱਧ ਤੋਂ ਵੱਧ ਜਾਣੀ ਕਿ ਇੱਦਾਂ ਦੀਆਂ ਚੀਜ਼ਾਂ ਪੜ੍ਹਨੀਆਂ ਸ਼ੁਰੂ ਕੀਤੀਆਂ, gurbani ਜਪਣੀ ਸ਼ੁਰੂ ਕੀਤੀ। ਤਾਂ ਮੈਂ ਇੱਕ ਵਾਰੀ ਕਥਾ ਸੁਣ ਰਹੀ ਸੀ, ਤਾਂ ਉਹਦੇ ਵਿੱਚ ਮੈਨੂੰ ਸੁਣਿਆ ਮੈਂ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ ਨਾ, ਤਾਂ ਉਸ ਟਾਈਮ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ, ਮਤਲਬ ਹਲੇ ਉਹ ਗੁਰਦਾ ਗੱਦੀ ਤੇ ਬਿਰਾਜਮਾਨ ਨਹੀਂ ਹੋਏ ਸੀ, ਉਦੋਂ ਦੂਸਰੇ ਪਾਤਸ਼ਾਹ ਦਾ ਨਾਮ ਭਾਈ ਲਹਿਣਾ ਜੀ ਸੀ। ਆਪਾਂ ਇਤਿਹਾਸ ਪੜ੍ਹਦੇ ਹਾਂ, ਆਪਾਂ ਦੇਖਦੇ ਹਾਂ ਨਾ, ਇਹ ਚੀਜ਼ਾਂ ਪੜ੍ਹਦੇ ਹਾਂ। ਤਾਂ ਉਹਨਾਂ ਨੇ ਵਚਨ ਕੀਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਕਹਿੰਦੇ ਵੀ ਭਾਈ ਲਹਿਣਾ ਜੀ, ਕਹਿੰਦੇ ਵੀ ਸੰਗਤਾਂ ਨੂੰ ਨਾ ਇੱਕ ਚੀਜ਼ ਦਾ ਸੰਦੇਸ਼ ਦਿਓ ਵੀ ਜੋ ਵੀ ਸਿੱਖ, ਗੁਰਸਿੱਖ ਜਾਂ ਕੋਈ ਵੀ ਇਨਸਾਨ ਪੂਰੀ ਸ਼ਰਧਾ ਭਾਵਨਾ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ, ਪੂਰੇ ਪਿਆਰ ਦੇ ਨਾਲ ਮੈਨੂੰ ਯਾਦ ਕਰੇਗਾ ਤੇ ਨਾਲ ਨਾਲ Japji Sahib ਜੀ ਦਾ ਪਾਠ ਕਰੇਗਾ। ਹੁਣ ਮੈਂ ਹੋਰ ਵੀ ਕਾਫੀ ਚੀਜ਼ਾਂ ਸ਼ੇਅਰ ਕਰੂੰਗੀ, ਤੁਸੀਂ ਸਕਿਪ ਨਾ ਕਰ ਦਿਓ ਕਿ ਇਹ ਤੋਂ ਬਾਅਦ ਨਾ ਤੁਹਾਡਾ ਭਰੋਸਾ ਬਹੁਤ ਵੱਧ ਜਾਏਗਾ ਗੁਰੂ ਸਾਹਿਬ ਦੇ ਉੱਤੇ। ਤਾਂ ਉਹਨਾਂ ਦੇ ਮੈਂ ਇਹ ਵਚਨ ਸੁਣੇ ਵੀ ਜਿਹੜਾ ਵੀ ਇਨਸਾਨ Japji Sahib ਦਾ ਪਾਠ ਜਿਹੜਾ ਪੂਰੀ ਸ਼ਰਧਾ ਭਾਵਨਾ, ਪਿਆਰ ਤੇ ਵਿਸ਼ਵਾਸ ਨਾਲ ਸਹਿਜੇ ਸਹਿਜੇ ਕਰੇਗਾ ਨਾ, ਕਹਿੰਦੇ ਉਹਨਾਂ ਦੇ ਕਾਰਜ ਨਾ ਮੈਂ ਆਪ ਨੇੜੇ ਹੋ ਕੇ ਕਰਾਂਗਾ। ਇਹ ਮਹਾਰਾਜ ਜੀ ਦੇ ਵਚਨ ਨੇ। ਇਤਿਹਾਸ ਜਦੋਂ ਆਪਾਂ ਪੜ੍ਹਦੇ ਹਾਂ ਜਾਂ ਆਪਾਂ ਕੋਈ ਸੰਤ ਮਹਾਂਪੁਰਸ਼ਾਂ ਦੀ ਸਤਸੰਗ ਕਰਦੇ ਹਾਂ, ਉਹਨਾਂ ਤੋਂ ਆਪਾਂ ਕਥਾ ਸੁਣਦੇ ਹਾਂ, ਤਾਂ ਮਹਾਰਾਜ ਜੀ ਨੇ ਫਿਰ ਇਹ ਵੀ ਕਿਹਾ, ਕਹਿੰਦੇ ਇਹ ਗੱਲ ਸਿਰਫ ਇੱਥੋਂ ਤੱਕ ਹੀ ਨਹੀਂ, ਉਹਨਾਂ ਸੰਗਤਾਂ ਨੂੰ ਇਹ ਵੀ ਕਹਿਣਾ ਵੀ ਇਹ ਗੱਲ ਦਾ ਸੰਦੇਸ਼ ਉਹ ਅੱਗੇ ਆਪ ਵੀ ਲੋਕਾਂ ਦੇ ਕੋਲ, ਸੰਗਤਾਂ ਦੇ ਕੋਲ ਲਗਾਉਣ ਵੀ ਜੋ ਵੀ ਇਨਸਾਨ ਪੂਰੀ ਸ਼ਰਧਾ ਭਾਵਨਾ ਵਿਸ਼ਵਾਸ ਦੇ ਨਾਲ ਪਿਆਰ ਨਾਲ ਸਹਿਜੇ ਸਹਿਜੇ Japji Sahib ਜੀ ਦਾ ਇੱਕ ਪਾਠ ਵੀ ਕਰੇਗਾ ਨਾ, ਉਸਦੇ ਕਾਰਜ ਮੈਂ ਆਪ ਅੰਗ ਸੰਗ ਹੋ ਕੇ ਕਰਾਂਗਾ। ਨਾ ਸਿਰਫ ਕਾਰਜ ਕਰਾਂਗਾ ਬਲਕਿ ਜਦੋਂ ਆਖਰੀ ਸਮਾਂ ਆਵੇਗਾ ਨਾ, ਉਹਨਾਂ ਨੂੰ ਯਮ ਲੈਣ ਵੀ ਨਹੀਂ ਆਉਣਗੇ। ਮਤਲਬ ਕਿਉਂਕਿ ਆਪਾਂ ਜਿਹੜੇ ਕਰਮ ਆਪਾਂ ਕਰਦੇ ਹਾਂ, ਦੇਖੋ ਆਪਾਂ ਸੁਣਦੇ ਹਾਂ ਹਨਾ ਵੀ ਆਪਾਂ ਨੂੰ ਫਿਰ ਆਖਰੀ ਦਿਨਾਂ ਦੇ ਵਿੱਚ ਯਮ ਲੈਣ ਆਉਂਦੇ ਨੇ ਹਨਾ, ਕੋਹ ਕੋਹ ਕੇ ਆਪਾਂ ਨੂੰ ਲੈ ਕੇ ਜਾਂਦੇ ਨੇ। ਪਰ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਉਹ ਕਰਮ ਵੀ ਕੱਟੇ ਜਾਣੇ ਆ ਤੇ ਉਹਨਾਂ ਨੂੰ ਯਮ ਵੀ ਨਹੀਂ ਲੈਣ ਆਉਣਗੇ। ਤਾਂ ਉਸ ਤੋਂ ਬਾਅਦ ਮੇਰਾ ਵੀ ਮਨ ਕੀਤਾ ਵੀ ਚਲੋ ਮੈਂ ਵੀ Japji Sahib ਦਾ ਪਾਠ, ਪਹਿਲਾਂ ਮੈਂ Japji Sahib ਦਾ ਪਾਠ ਸ਼ੁਰੂ ਕੀਤਾ ਸੀ, ਚੌਪਈ ਸਾਹਿਬ ਦਾ ਬਾਅਦ ਚੋਂ ਕੀਤਾ ਸੀ। ਚਲੋ Japji Sahib ਦਾ ਪਾਠ ਜੀ ਆਰੰਭ ਕੀਤਾ ਤੇ ਅਰਦਾਸ ਮੈਂ ਹਮੇਸ਼ਾ ਉਸੇ ਤਰੀਕੇ ਨਾਲ ਕੀਤਾ ਜਿਵੇਂ ਮੈਂ ਵਚਨ ਸੁਣੇ ਸੀਗੇ ਵੀ ਬੜੇ ਪਿਆਰ ਨਾਲ, ਸਹਿਜੇ ਸਹਿਜੇ ਨਾਲ, ਤੇ ਅੰਦਰੇ ਭਾਵਨਾ ਬਣਾ ਕੇ ਵੀ ਮੈਨੂੰ ਇਹ ਇੱਦਾਂ ਮਹਿਸੂਸ ਹੁੰਦਾ ਸੀ ਬਸ ਇਹੀ ਰਸਤਾ ਹੈ, ਬਸ ਹੁਣ ਮੇਰੇ ਜਿਹੜੇ ਕਾਰਜ ਆ ਸਫਲ ਹੋਣਗੇ, ਹੁਣ ਸਾਡੇ ਜਿਹੜੇ ਘਰ ਦੇ ਦੁੱਖ ਆ ਜ਼ਰੂਰ ਟੁੱਟਣਗੇ। ਭਾਵਨਾ ਅੰਦਰੋਂ ਮੈਨੂੰ ਪੈਦਾ ਹੋਣੀ ਉਸ ਟਾਈਮ ਸ਼ੁਰੂ ਹੋ ਗਈ ਸੀ ਪਰਮਾਤਮਾ ਦੀ ਕਿਰਪਾ ਦੇ ਨਾਲ। ਉਸ ਤੋਂ ਬਾਅਦ ਜੀ ਮਤਲਬ ਇੱਕ ਦਿਨ ਨਾ ਮੇਰੇ ਹਸਬੈਂਡ ਕਿਤੇ ਗਏ ਹੋਏ ਸੀਗੇ, ਕੰਮ ਦੇ ਸੰਬੰਧਿਤ ਹੀ ਗਏ ਹੋਏ ਸੀ, ਇੱਧਰ ਉੱਧਰ ਕੰਮ ਲੱਭਦੇ ਫਿਰਦੇ ਸੀ। ਤਾਂ ਸਾਡੇ ਨਾ ਘਰ ਇੱਕ ਬੰਦਾ ਆਇਆ ਤੇ ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਹਾਡੇ ਹਸਬੈਂਡ? ਮੈਂ ਕਿਹਾ ਜੀ ਉਹ ਘਰ ਨਹੀਂ ਹੈ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਮੇਰੀ ਫੋਨ ਤੇ ਗੱਲ ਕਰਾਓ। ਤੇ ਜਦੋਂ ਫੋਨ ਤੇ ਗੱਲ ਕਰਾਈ, ਕਹਿੰਦੇ ਕੁਛ ਨਹੀਂ ਪੁੱਛਿਆ ਉਹਨਾਂ ਨੇ, ਕੋਈ ਐਕਸਪੀਰੀਅੰਸ ਨਹੀਂ ਪੁੱਛਿਆ, ਕੋਈ ਲਾਇਸੈਂਸ ਬਾਰੇ ਨਹੀਂ ਪੁੱਛਿਆ। ਕਹਿੰਦੇ ਫਿਰ ਤੁਸੀਂ ਇੱਦਾਂ ਕਰਿਓ, ਕੱਲ੍ਹ ਨੂੰ ਨਾ ਫਲਾਨੀ ਜਗ੍ਹਾ ਕੰਮ ਤੇ ਆ ਜਿਓ। ਤੇ ਮੇਰੇ ਹਸਬੈਂਡ ਨੇ ਪੁੱਛਿਆ, ਕਹਿੰਦੇ ਫਿਰ ਤਨਖਾਹ ਕਿੰਨੀ ਹੋਵੇਗੀ ਜੀ? ਕਹਿੰਦੇ 11,000 ਰੁਪਇਆ ਤਨਖਾਹ ਹੋਵੇਗੀ। ਤੇ ਮਤਲਬ ਮੇਰੀ ਨਾ ਉਸ ਟਾਈਮ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ, ਮਤਲਬ ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਰਹੇ।
ਵੀ ਮੈਂ ਤੁਹਾਨੂੰ ਦੱਸ ਸਕਾਂ, ਉਸ ਟਾਈਮ ਮੈਨੂੰ ਇਹ ਮਹਿਸੂਸ ਹੋਇਆ ਵੀ ਵਾਹਿਗੁਰੂ ਨੇ ਸਾਡੇ ਤੇ ਕਿਰਪਾ ਕਰ ਦਿੱਤੀ। ਕਿਉਂਕਿ ਦੇਖੋ, ਇੱਕ ਪਾਸੇ ਮੇਰੇ ਹਸਬੈਂਡ ਜਿਹੜੇ ਸੀਗੇ ਉਹ 5-5 ਹਜ਼ਾਰ ਵਾਸਤੇ ਵੀ ਮਿੰਨਤ ਕਰ ਰਹੇ ਸੀ ਵੀ ਮੈਨੂੰ ਕੰਮ ਤੇ ਲਗਵਾ ਦਿਓ। ਕਿੱਥੇ ਗੁਰੂ ਸਾਹਿਬ ਨੇ ਇੰਨਾ ਕਿਰਪਾ ਕੀਤੀ ਕਿ ਸਿੱਧੀ ਜਿਹੜੀ ਪਹਿਲੀ ਨੌਕਰੀ ਇਹਨਾਂ ਦੀ ਉਸ ਟਾਈਮ ਲੱਗੀ 11,000 ਦੀ ਲੱਗ ਗਈ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਸ ਦਿਨ ਤੋਂ ਸਾਡੇ ਘਰ ਤੇ ਐਸੀ ਕਿਰਪਾ ਹੋਣੀ ਸ਼ੁਰੂ ਹੋਈ, ਘਰ ਦੇ ਵਿੱਚੋਂ ਚਲੋ ਨੌਕਰੀ ਵੀ ਲੱਗ ਗਈ, ਫਿਰ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਹੁੰਦੀ ਗਈ, ਨਸ਼ਾ ਵੀ ਖਤਮ ਹੋਇਆ, ਗੁਰੂ ਸਾਹਿਬ ਦੀ ਕਿਰਪਾ ਹੋਈ, ਘਰ ਵਿੱਚੋਂ ਰੋਗ ਵੀ ਖਤਮ ਹੋਏ, ਕਲੇਸ਼ ਵੀ ਖਤਮ ਹੋਇਆ। ਤੇ ਪਰਮਾਤਮਾ ਨੇ ਐਸੀ ਮਿਹਰ ਕੀਤੀ ਕਿ ਘਰ ਦੇ ਵਿੱਚ ਫਿਰ sikhi ਦਾ ਬੂਟਾ ਵੀ ਗੁਰੂ ਸਾਹਿਬ ਜੀ ਨੇ ਲਾਇਆ, ਬੱਚੇ ਨੇ ਵੀ ਅੰਮ੍ਰਿਤ ਛਕਿਆ। ਸੋ ਪਰਮਾਤਮਾ ਨੇ ਥੋੜਾ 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 ਕਰਕੇ ਸਾਡੇ ਸਾਰੇ ਕਾਰਜ ਸਵਾਰ ਦਿੱਤੇ। ਤੇ ਨਾ ਸਿਰਫ ਕਾਰਜ ਸਵਾਰੇ, ਬਲਕਿ ਦੋ ਕਾਰਜ ਇਹੋ ਜਿਹੇ ਨੇ ਜਿਨ੍ਹਾਂ ਬਾਰੇ ਮੈਂ ਥੋੜਾ ਜ਼ਿਕਰ ਨਹੀਂ ਇੱਥੇ ਖੁੱਲ੍ਹ ਕੇ ਕਰ ਸਕਦੀ। ਤਾਂ ਮੇਰੇ ਹਸਬੈਂਡ ਨੇ ਮੈਨੂੰ ਕਿਹਾ, ਕਹਿੰਦੇ ਹਰਪ੍ਰੀਤ, ਸਾਰੀ ਉਮਰ ਨਿਕਲ ਜੇਗੀ ਵੀ ਆਪਣੇ ਨਾ ਇਹ ਮੁਸੀਬਤ ਨਹੀਂ ਖਤਮ ਹੋਣੀ, ਤੇ ਵੀ ਮੈਨੂੰ ਉਮੀਦ ਨਹੀਂ ਹੈਗੀ ਵੀ ਕਦੇ ਇਹ ਦੁੱਖ ਸਾਡਾ ਟੁੱਟ ਜੂਗਾ। ਤੇ ਪਰ ਤੁਸੀਂ ਯਕੀਨ ਨਹੀਂ ਕਰਨਾ, ਉਹੀ ਕਾਰਜ ਸਾਡਾ, ਮਤਲਬ ਤੁਸੀਂ ਐ ਮੰਨ ਲਓ ਵੀ 4 ਮਹੀਨੇ ਦੇ ਵਿੱਚ ਸਾਨੂੰ ਆਪ ਸਾਹਮਣਿਓਂ ਫੋਨ ਆ ਕੇ ਸਾਡਾ ਉਹ ਕਾਰਜ ਹੋ ਜਾਂਦਾ ਵੀ ਤੁਸੀਂ ਆਹ ਚੀਜ਼ ਇੱਦਾਂ ਕਰ ਲਓ। ਤੇ ਫਿਰ ਉਸ ਦਿਨ ਮੇਰਾ ਹੋਰ ਵੀ ਜ਼ਿਆਦਾ ਭਰੋਸਾ ਯਾਨੀ ਗੁਰੂ ਸਾਹਿਬ ਦੇ ਉੱਤੇ ਹੋਰ ਵੀ ਵੱਧ ਗਿਆ ਵੀ ਗੁਰੂ ਸਾਹਿਬ ਚਾਹੁਣ ਤਾਂ ਕੀ ਨਹੀਂ ਹੋ ਸਕਦਾ, ਉਹ ਚਾਹੁਣ ਤਾਂ ਦੁਨੀਆ ਇੱਕ ਸਕਿੰਟ ਦੇ ਵਿੱਚ ਪਲਟ ਸਕਦੀ ਹੈ। ਬਸ ਪਰਮਾਤਮਾ ਨੇ ਯਾਨੀ ਕਿ ਐਸੀ ਕਿਰਪਾ ਕੀਤੀ, ਗੁਰੂ ਸਾਹਿਬ ਜੀ ਨੇ ਭਰੋਸਾ ਸਾਡਾ ਬਣਾਉਂਦੇ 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 ਬਹੁਤ ਜ਼ਿਆਦਾ ਪੱਕਾ ਕਰ ਦਿੱਤਾ। ਕਿਉਂਕਿ ਮੈਂ ਹਮੇਸ਼ਾ ਅਰਦਾਸ ਕਰਦੀ ਹੁੰਦੀ ਸੀ ਵੀ ਗੁਰੂ ਸਾਹਿਬ ਜੀ, ਮੈਨੂੰ ਰੱਬ ਦੇ ਵਿੱਚ ਇੰਨਾ ਯਕੀਨ ਨਹੀਂ ਹੈ ਵੀ ਲੋਕ ਕਹਿੰਦੇ ਨੇ ਤੁਸੀਂ ਸਭ ਜਾਣਦੇ ਹੋ, ਤੁਸੀਂ ਦਿਲਾਂ ਦੀ ਵੀ ਜਾਣਦੇ ਹੋ, ਤਾਂ ਫਿਰ ਤੁਸੀਂ ਮੇਰੇ ਦਿਲ ਦੀ ਵੀ ਜਾਣਦੇ ਹੋਵੋਗੇ ਕਿ ਮੈਨੂੰ ਭਰੋਸਾ ਨਹੀਂ ਹੈ ਇੰਨਾ, ਵੀ ਮੇਰਾ ਭਰੋਸਾ ਕੱਚਾ ਪੱਕਾ ਤੇ ਮੇਰਾ ਭਰੋਸਾ ਤੁਸੀਂ ਆਪ ਹੀ ਬਣਾਉਣਾ। ਗੁਰੂ ਸਾਹਿਬ ਜੀ ਕਿਰਪਾ ਕਰਿਓ ਕਿ ਮੇਰਾ ਵੀ ਭਰੋਸਾ ਬਣ ਜਾਵੇ ਜਿਵੇਂ ਲੋਕਾਂ ਦਾ ਬਣਿਆ ਹੋਇਆ। ਤਾਂ ਫਿਰ ਪਰਮਾਤਮਾ ਦੀ ਐਸੀ ਮਿਹਰ ਹੋਈ ਜੀ, ਹੁਣ ਮਤਲਬ ਕੋਈ ਵੀ ਦੁੱਖ ਵੀ ਆ ਜਾਂਦਾ ਨਾ, ਚਾਹੇ ਸਰੀਰਕ ਚਾਹੇ ਘਰ ਦੇ ਵਿੱਚ ਆ ਜਾਂਦਾ, ਤਾਂ ਫਿਰ ਮੁਸਕਰਾ ਕੇ ਹੀ ਸੋਚੀਦਾ ਵੀ ਇਹ ਦੁੱਖ ਦੇ ਪਿੱਛੇ ਵੀ ਗੁਰੂ ਸਾਹਿਬ ਦੀ ਕੋਈ ਰਜ਼ਾ ਹੋਵੇਗੀ, ਉਹਦੇ ਰੰਗਾਂ ਨੂੰ ਉਹ ਜਾਣਦਾ ਕਿ ਉਹ ਕੀ ਕਰ ਰਿਹਾ ਤੇ ਕੀ ਕਰੇਗਾ, ਜੋ ਕਰੇਗਾ ਚੰਗਾ ਹੀ ਕਰੇਗਾ। ਕਦੇ ਵੀ ਗੁਰੂ ਸਾਹਿਬ ਦੇ ਕੀਤੇ ਤੇ ਸ਼ੰਕਾ ਨਾ ਕਰੋ, ਉਹਨਾਂ ਨੂੰ ਕਿੰਤੂ ਪਰੰਤੂ ਨਾ ਕਰੋ, ਸਵਾਲ ਨਾ ਕਰੋ ਵੀ ਰੱਬ ਨੇ ਤਾਂ ਮੈਂ ਤਾਂ ਇੰਨਾ ਟਾਈਮ ਹੋ ਗਿਆ ਪਾਠ ਕਰਦੇ, ਆਹ ਚੀਜ਼ ਨਹੀਂ ਮਿਲੀ, ਆਹ ਚੀਜ਼ ਨਹੀਂ ਮਿਲੀ। ਬਸ ਵਿਸ਼ਵਾਸ ਰੱਖੋ ਪਰਮਾਤਮਾ ਤੇ, ਗੁਰੂ ਸਾਹਿਬ ਤੇ ਮਿਹਰ ਕਰੋ। ਠੀਕ ਹੈ, ਸੌਰੀ ਮਾਫ ਕਰਨਾ, ਗੁਰੂ ਸਾਹਿਬ ਜੀ ਤੁਹਾਡੇ ਤੇ ਜ਼ਰੂਰ ਮਿਹਰ ਕਰਨਗੇ, ਬਸ ਵਿਸ਼ਵਾਸ ਰੱਖੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਸੋ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਆਪਾਂ ਵੀਡੀਓ ਨੂੰ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।